A B P Sanjha, ਤੁਹਾਨੂੰ ਰੱਖੇ ਅੱਗੇ।
ਗੁਰਬਖਸ਼ ਸਿੰਘ ਨੂੰ ਅੰਮ੍ਰਿਤਸਰ ਨਹੀਂ ਜਾਣ ਦਿੱਤਾ ਗਿਆ। ਉਹ ਲਖਨੌਰ ਸਾਹਿਬ ਗੁਰਦੁਆਰਾ ਸਾਹਿਬ ਨੇ ਸਾਡੇ ਨਾਲ ਨੇ, ਇਸ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਅੰਮ੍ਰਿਤਸਰ ਜਾਣਾ ਸੀ, ਪਹਿਲਾਂ ਡਿਸੀਜਨ ਲਿਆ, ਫਿਰ ਵਾਪਸ ਹੋ ਗਿਆ। ਪੰਜ ਪਿਆਰਿਆਂ ਨੇ ਪਹਿਲਾਂ ਤੁਹਾਨੂੰ ਕਿਹਾ ਸੀਗਾ। ਪੂਰਾ ਦਿਨ ਕੀ ਇਸ ਤਰ੍ਹਾਂ ਚੱਲਦਾ ਰਿਹਾ ਕਿ ਤੁਸੀਂ ਨਹੀਂ ਗਏ?
ਮੈਂ ਤੇ ਬੇਨਤੀ ਇਹ ਕਰਦਾ ਕਿ ਮੈਨੂੰ ਤੇ ਅੰਮ੍ਰਿਤ ਵੇਲੇ ਪਤਾ ਲੱਗ ਗਿਆ ਸੀ ਵੀ ਤੂੰ ਦਰਬਾਰ ਸਾਹਿਬ ਨਾ ਜਾ, ਤੈਨੂੰ ਨਹੀਂ ਜਾਣ ਦਿੱਤਾ ਜਾਏਗਾ। ਪਰ ਜਿਹੜਾ ਤਮਾਸ਼ਾ ਜਿਹਾ ਬਣ ਗਿਆ ਨਾ, ਉਹ ਤਮਾਸ਼ਾ ਹੀ ਬਣ ਕੇ ਤਮਾਸ਼ਾ ਹੀ ਬਣ ਕੇ ਨਿਬੜ ਗਿਆ ਸਾਰਾ।
ਹੂੰ।
ਜੇ ਆਪਾਂ ਰੱਬ ਦੀ ਗੱਲ ਨੂੰ ਨਹੀਂ ਮੰਨਾਂਗੇ ਨਾ,
ਇਹ ਤਮਾਸ਼ਾ ਕਿਹਨੇ ਬਣਾਇਆ?
ਹਾਂ, ਇਹ ਗੈਰ ਜ਼ਿੰਮੇਵਾਰ ਲੋਕਾਂ ਨੇ।
ਇਹ ਤਮਾਸ਼ਾ ਬਣਾਇਆ ਕਿਹਨੇ? ਕੌਣ ਨੇ ਗੈਰ ਜ਼ਿੰਮੇਵਾਰ ਲੋਕ?
ਨਹੀਂ, ਇੱਦਾਂ ਨਹੀਂ, ਨਾਂ ਨਹੀਂ ਲੈਂਦਾ ਮੈਂ ਕਿਸੇ ਦਾ। ਗੈਰ ਜ਼ਿੰਮੇਵਾਰ ਲੋਕਾਂ ਨੇ, ਅਸੀਂ ਗਿਣਤੀ ਦੇ ਤੇ ਆਪਣੇ ਜਿਹੜੇ ਸਾਡੇ ਜ਼ਿੰਮੇਵਾਰ ਬੰਦੇ ਥੋੜ੍ਹੇ ਸੀ ਅਤੇ ਗੈਰ ਜ਼ਿੰਮੇਵਾਰ ਲੋਕਾਂ ਨੇ ਹਾਵੀ ਹੋ ਕੇ ਸਾਡੇ 'ਤੇ ਗੁਰੂ ਦੇ ਫੈਸਲਾ ਨਹੀਂ ਪ੍ਰਵਾਨ ਕੀਤਾ, ਲੇਕਿਨ ਗੁਰੂ ਨੇ ਆਪਣਾ ਫੈਸਲਾ ਮਨਾ ਲਿਆ। ਅੱਜ ਦੀ ਦਿਹਾੜੀ 'ਚ ਤੁਹਾਨੂੰ ਹੀ ਪਤਾ ਲੱਗ ਗਿਆ, ਤੁਸੀਂ ਸਾਰੇ ਇੱਥੇ ਦੇਖੀ।
ਪਰ ਤੁਹਾਨੂੰ ਤਾਂ ਹਰਿਆਣਾ ਪੁਲਿਸ ਤੇ ਹਰਿਆਣਾ ਸਰਕਾਰ ਨੇ ਨਹੀਂ ਜਾਣ ਦਿੱਤਾ ਇੱਥੋਂ।
ਨਹੀਂ ਨਹੀਂ ਨਹੀਂ, ਹਰਿਆਣਾ ਪੁਲਿਸ ਤੇ ਹਰਿਆਣਾ ਸਰਕਾਰ ਕਿਹਦੀ ਹੈ? ਉਹ ਵੀ ਪਰਮਾਤਮਾ ਦੀ ਬਣਾਈ ਹੋਈ ਆ, ਠੀਕ ਹੈ। ਹਰਿਆਣਾ ਪੁਲਿਸ ਅਤੇ ਹਰਿਆਣਾ ਸਰਕਾਰ ਜਿਹੜੀ ਆ, ਇਹ ਵਧੀਆ ਸਰਕਾਰ ਹੀ ਹੈ।
ਹੂੰ
ਉਹਨਾਂ ਨੇ ਸਾਨੂੰ ਕੋਈ ਮਾੜਾ ਨਹੀਂ ਕਿਹਾ, ਲੇਕਿਨ ਇੱਥੇ ਪੰਜਾਬ ਸਰਕਾਰ ਨੇ ਪ੍ਰੈਸ਼ਰ ਹੀ ਇੰਨਾ ਬਣਾ ਤਾ ਉਹ ਸਰਕਾਰ ਦੇ ਉੱਤੇ ਕਿ ਇਹ ਬੰਦੇ ਦੀ ਕਦੀ ਵੀ ਇਹਦੀ ਸਿਹਤ ਖਰਾਬ ਹੈ ਜੀ, ਇਹਨੂੰ ਇਹ ਹੋ ਜਾਏਗਾ, ਇਹਨੂੰ ਇਹ ਹੋ ਜਾਏਗਾ, ਤੁਹਾਡੀ ਜ਼ਿੰਮੇਵਾਰੀ ਹੋਊਗੀ, ਤੁਹਾਡੇ ਕੋਲ ਬੈ।
ਹੂੰ ਪਰ ਅੱਜ ਤੁਹਾਡੇ ਬਹੁਤ ਸਾਰੇ ਵਰਕਰ ਤੁਹਾਡੇ ਤੋਂ ਨਾਰਾਜ਼ ਸੀਗੇ ਕਿ ਤੁਸੀਂ ਆਰਐਸਐਸ ਨਾਲ ਮਿਲ ਗਏ, ਬੀਜੇਪੀ ਸਰਕਾਰ ਨਾਲ ਮਿਲ ਗਏ, ਇੱਥੇ ਕਹਿੰਦੇ ਰਹੇ ਹੋ।
ਭਾਈ ਸਾਹਿਬ ਜੀ, ਮੈਂ ਕਿਸੇ ਦੀ ਜ਼ੁਬਾਨ ਫੜ ਸਕਦਾ? ਮੈਂ ਨਹੀਂ ਕਿਸੇ ਦੀ ਜ਼ੁਬਾਨ ਫੜ ਸਕਦਾ, ਆਪਣੀ ਜ਼ੁਬਾਨ ਤੋਂ ਜੋ ਮਰਜ਼ੀ ਬੋਲਦੇ।
ਹੂੰ
ਮੈਂ ਤਾਂ ਗੁਰੂ ਨਾਲ, ਗੁਰੂ ਭਾਵੇਂ ਆਰ ਐਸ ਐਸ ਹੈ, ਭਾਵੇਂ ਕੋਈ ਵੀ ਹੈ, ਗੁਰੂ ਗ੍ਰੰਥ ਸਾਹਿਬ, ਮੈਂ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਰਲ ਗਿਆ ਅੱਜ।
ਹੂੰ
ਮੈਂ ਸਵੇਰੇ ਕਿਹਾ ਸੀ ਮੇਰਾ ਗੁਰੂ ਗ੍ਰੰਥ ਸਾਹਿਬ ਆਹ ਕਹਿੰਦਾ, ਇਹਨਾਂ ਨੇ ਮੰਨੀ ਨਹੀਂ, ਬਾਅਦ 'ਚ ਉਹਨੇ ਮਨਾ ਲਈ ਆ, ਠੀਕ ਹੈ, ਬਸ ਆਹੀ ਹੈ।
ਹੂੰ ਤੁਸੀਂ ਲੋਕਤੰਤਰ ਨੂੰ ਮੰਨਦੇ ਹੋ?
ਮੈਂ ਲੋਕਤੰਤਰ ਨੂੰ ਮੰਨਦਾ, ਪਰ ਅੱਜ ਦੀ
ਲੋਕਤੰਤਰ ਦੀ ਸਭ ਤੋਂ ਵੱਡੀ ਸੰਸਥਾ ਸੁਪਰੀਮ ਕੋਰਟ ਆ। ਸੁਪਰੀਮ ਕੋਰਟ ਕਹਿ ਰਹੀ ਹੈ ਕਿ ਪ੍ਰੀ ਮੈਚੁਰ ਰਿਲੀਜ਼ ਨਹੀਂ ਹੋ ਸਕਦੀ। ਤਾਂ
ਬੇਨਤੀ ਇਹ ਹੈ, ਲੋਕਤੰਤਰ ਇੱਥੇ ਦੁਰੋ ਦੋ ਉਹਦਾ ਦੁਰਵਿਹਾਰ ਹੋ ਰਿਹਾ ਨਾ, ਦੋ ਤਰ੍ਹਾਂ ਦਾ ਵਰਤਿਆ ਜਾ ਰਿਹਾ, ਠੀਕ ਹੈ। ਸੁਪਰੀਮ ਕੋਰਟ ਕਹਿ ਰਹੀ ਹੈ ਪ੍ਰੀ ਮੈਚੁਰ ਨਹੀਂ ਹੋ ਸਕਦੀ। ਹੋਰ ਕੋਈ ਬੰਦਾ ਦੱਸਣ ਮੈਨੂੰ ਜਿਹੜਾ ਚੌਦਾਂ ਸਾਲ ਤੋਂ ਜਾਂ ਬਾਰਾਂ ਸਾਲ ਤੋਂ ਵੱਧ ਕੈਦੀ ਹੋਏ ਅੱਜ ਤੱਕ, ਇਹੀ ਬੰਦੇ ਰਹਿ ਗਏ ਗਿਣਤੀ ਦੇ। ਇੱਥੇ ਹੀ ਸੁਪਰੀਮ ਕੋਰਟ ਦਾ ਧਿਆਨ ਪੈ ਗਿਆ।
ਨਹੀਂ, ਜਦੋਂ ਆਪਾਂ ਕਾਨੂੰਨ ਨੂੰ ਮੰਨਦੇ ਹਾਂ ਤਾਂ ਫਿਰ ਕਾਨੂੰਨ ਦੀ ਜਿਹੜੀ ਸਭ ਤੋਂ ਵੱਡੀ ਸੰਸਥਾ ਉਹ ਇਹ ਗੱਲ ਕਹਿ ਰਹੀ ਹੈ ਕਿ ਨਹੀਂ ਹੋ ਸਕਦੀ, ਪ੍ਰੀ ਮੈਚੁਰ ਜਿਹੜੀ ਰਿਲੀਜ਼ ਆ ਉਹ ਨਹੀਂ ਹੋ ਸਕਦੀ।
ਸਭ ਕੁਛ ਹੋ ਸਕਦਾ। ਤੁਹਾਡੇ ਸਾਹਮਣੇ ਰਾਸ਼ਟਰਪਤੀ ਨੇ ਰਾਜੋਆਣੇ ਨੂੰ ਫਾਂਸੀ ਕਰਤੀ ਸੀ, ਸਵੇਰੇ ਲੱਗਣੀ ਸੀ, ਨਹੀਂ ਲੱਗੀ ਨਾ, ਠੀਕ ਹੈ।
ਹੂੰ
ਤੇ ਇਹ ਵੀ ਗੁਰੂ ਕਿਰਪਾ ਕਰੇਗਾ, ਇਹ ਬੰਦੇ ਰਿਹਾਅ ਹੋ ਜਾਣ।
ਤੁਸੀਂ ਮੋਦੀ ਸਰਕਾਰ ਦੀ ਪ੍ਰਸ਼ੰਸਾ ਕੀਤੀ ਸੀ ਕਿ ਮੋਦੀ ਸਰਕਾਰ ਠੀਕ ਕੰਮ ਕਰ ਰਹੀ ਹੈ। ਜਿਹੜੀ ਬਾਕੀ ਰਾਜਾਂ ਦੇ ਅੰਦਰ ਸਿੱਖ ਰਿਲੀਜ਼ ਹੋਣੇ ਨੇ, ਉਹਨਾਂ ਨੂੰ ਤਾਂ ਤੁਸੀਂ ਘੱਟੋ ਘੱਟ ਅਪੀਲ ਕਰ ਸਕਦੇ ਹੋ ਕਿ ਮੋਦੀ ਸਰਕਾਰ ਉਹਨਾਂ ਨੂੰ ਤਾਂ ਕਰੇ।
ਅਸੀਂ ਸਾਰਿਆਂ ਨੂੰ ਇਹ ਕਹਿ ਰਹੇ ਹਾਂ, ਮੈਂ ਤਾਂ ਤੁਹਾਨੂੰ ਸ਼ੁਰੂ ਤੋਂ ਕਹਿ ਰਿਹਾ, ਮੈਂ ਪੰਜਾਬ ਸਰਕਾਰ ਨੂੰ ਕਹਿੰਦਾ ਵੀ ਲੈ ਤੂੰ ਛੱਡ, ਜਿਹੜੇ ਬੰਦੇ ਹੁਣ ਉਹਨੇ ਕੱਲ੍ਹ ਕਹਿ ਤਾ ਜੀ ਉਹ ਹੈ ਨਹੀਂ, ਹੈ ਨਹੀਂ ਨਾ।
ਪਰ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਸਾਡੇ ਤਾਂ ਸਾਡੇ ਕੋਲ ਤਾਂ ਹੈ ਹੀ ਨਹੀਂ, ਸਾਡੇ ਕੋਲ ਇਹੋ ਜਿਹਾ ਕੋਈ ਨਹੀਂ ਜਿਹੜਾ ਸਜ਼ਾ ਪੂਰੀ ਕਰ ਚੁੱਕਿਆ ਜਿਹੜਾ ਰਿਲੀਜ਼ ਹੋਣਾ ਹੋਵੇ।
ਹਾਂ ਹਾਂ ਤੇ ਉਹ ਉਹਨੇ ਤਾਂ ਅੱਜ ਪੰਜਾਬ ਦੀ ਹਾਲਾਤ ਵੀ ਤੇ ਬਦਲ ਦਿੱਤੀ। ਜਿਹੜਾ ਰਾਤੀ ਬਿਆਨ ਦੇ ਰਿਹਾ ਸੀ ਇਹ ਸੈਣੀ ਨੇ ਹਾਲਾਤ ਵੀ ਤੇ ਬਦਲੀ, ਜੋ ਦੁਨੀਆ ਨਾਲ ਜੋ ਉਹਨੇ ਸੰਗਤ ਨਾਲ ਕੀਤਾ, ਇਹਦਾ ਜਵਾਬ ਪੰਜਾਬ ਸਰਕਾਰ ਨੂੰ ਮਿਲੇਗਾ ਤੇ ਦੇਣਾ ਪਏਗਾ।
ਹੂੰ ਹੂੰ
ਇਹ ਜਿੰਨਾ ਮਾਹੌਲ ਬਣਾਇਆ ਸਾਰਾ ਪੰਜਾਬ ਸਰਕਾਰ ਦੇ ਕਹਿਣ ਤੇ ਬਣਿਆ ਹੈ।
ਹੂੰ
ਹਰਿਆਣਾ ਸਰਕਾਰ ਆਪਣੇ ਨਾਲ, ਹਰਿਆਣਾ ਪ੍ਰਸ਼ਾਸਨ ਆਪਣੇ ਨਾਲ ਸੀ, ਕਿਸੇ ਨੇ ਸਾਨੂੰ ਮਾੜਾ ਨਹੀਂ ਕਿਹਾ, ਠੀਕ ਹੈ। ਤੇ ਇਹ ਪੰਜਾਬ ਸਰਕਾਰ ਨੇ ਦਬਾਅ ਬਣਾ ਕੇ ਹਰਿਆਣਾ ਪ੍ਰਸ਼ਾਸਨ ਦੇ ਉੱਤੇ ਕਿ ਇਹ ਬੰਦਾ ਜੇ ਪੰਜਾਬ 'ਚ ਐਂਟਰੀ ਕਰ ਗਿਆ ਉੱਥੇ ਇਹ ਹੋ ਜਾਣਾ, ਇੱਥੇ ਉਹ ਹੋ ਜਾਣਾ, ਉੱਥੇ ਭੁਚਾਲ ਆ ਜਾਊਗਾ। ਤੇ ਉਹਨਾਂ ਕਿਹਾ ਵੀ ਗੁਰਬਖਸ਼ ਜੇ ਤੇਰੇ ਜਾਨ ਤੇਰੇ ਨਾਲ ਭੁਚਾਲ ਲੱਗਦਾ ਤੇ ਕਿਉਂ ਤੂੰ ਆਪਣੀ ਉਹ ਕਰਦਾ? ਮੈਂ ਕਿਹਾ ਜੀ ਠੀਕ ਹੈ, ਮੈਨੂੰ ਵਾਪ
ਇਹ ਤਾਂ ਸਿੱਖਾਂ ਦੀ ਸਰਕਾਰ ਆ, ਪੰਜਾਬ ਦੀ ਸਰਕਾਰ ਨੂੰ ਤਾਂ ਸਿੱਖਾਂ ਦੀ ਸਰਕਾਰ ਕਿਹਾ ਜਾਂਦਾ।
ਉਹ ਭਰਾਵਾ ਸਰਕਾਰ ਸਿੱਖ ਕਹਿੰਦੇ ਦਾੜੀ ਮੁੱਛ ਨਾਲ ਤਾਂ ਸਿੱਖ ਨਹੀਂ ਬਣ ਜਾਂਦੇ, ਪੱਗ ਬੰਨ੍ਹਣ ਨਾਲ ਸਿੱਖ ਨਹੀਂ ਬਣਦੇ, ਗੁਰੂ ਜੀ ਗ੍ਰੰਥ ਸਾਹਿਬ ਦੀ ਸਿੱਖਿਆ ਤੇ ਲੈਣ। ਅੱਜ ਦਾ ਵੀ ਇਸ ਇਹਦੇ ਵਿੱਚ ਵੱਡਾ ਰੋਲ ਮੈਂ ਕਹਿੰਦਾ ਜ਼ਿੰਮੇਵਾਰ jathedar ਹੀ ਹੈ ਅਕਾਲ ਤਖਤ ਸਾਹਿਬ ਦਾ। ਅਕਾਲ ਤਖਤ ਸਾਹਿਬ ਦੇ jathedar ਨੇ ਤਰੀਕ ਲੈ ਕੇ ਮੇਰੇ ਨਾਂ ਤੇ ਅਖੰਡ ਪਾਠ ਸਾਹਿਬ ਰਖਵਾਇਆ ਹੋਇਆ। ਤੇ ਜੇ ਅਕਾਲ ਤਖਤ ਸਾਹਿਬ ਦਾ jathedar ਕਹਿੰਦਾ, ਇਹਨੂੰ ਪਤਾ ਵੀ ਗੁਰਬਖਸ਼ ਸਿੰਘ ਨੇ ਇੱਥੇ ਆਉਣਾ ਹੈ, ਤੇ ਉਹਨੇ ਕਿਉਂ ਨਹੀਂ ਮੈਂ ਸਵੇਰੇ ਉਹਨੂੰ ਕਾਲ ਕੀਤੀ ਸੀ ਪ੍ਰਸ਼ਾਸਨ ਨੂੰ, ਉਹਨੇ ਲਿਆ ਵੀ ਇਸ ਬੰਦੇ ਨੇ ਆਉਣਾ, ਇਹਨੂੰ ਨਾ ਤੰਗ ਕੀਤਾ ਜਾਏ।
ਇੱਕ ਬੇਅੰਤ ਸਿੰਘ ਦੇ ਪੋਤੇ ਰਵਨੀਤ ਬਿੱਟੂ ਨੇ ਅੱਜ ਸਟੇਟਮੈਂਟ ਦਿੱਤੀ ਹੈ, ਅਖਬਾਰਾਂ ਦੇ ਅੰਦਰ ਸਟੇਟਮੈਂਟ ਛਪੀ ਹੈ ਉਹਨਾਂ ਦੀ ਕਿ ਅਗਰ ਇਹ ਰਿਲੀਜ਼ ਹੁੰਦੇ ਨੇ, ਉਹਨਾਂ ਨੇ ਕਿਹਾ ਅੱਤਵਾਦੀ ਰਿਲੀਜ਼ ਹੁੰਦੇ ਨੇ ਤਾਂ ਮੈਂ ਪੰਜਾਬ ਦੇ ਪੈਂਤੀ ਹਜ਼ਾਰ ਹਿੰਦੂਆਂ ਨੂੰ ਲੈ ਕੇ ਧਰਨੇ ਤੇ ਬੈਠੂੰਗਾ ਜੰਤਰ ਮੰਤਰ ਦੇ ਅੰਦਰ।
ਮੈਂ ਨਾ ਜਿੱਥੇ ਮਰਜ਼ੀ ਬੈਠੇ, ਉਸੇ ਬਿੱਟੂ ਨੇ ਪਿਛਲੇ ਸਾਲ ਦਾ ਉਹਦਾ ਦਿੱਤਾ ਹੋਇਆ ਬਿਆਨ ਹੈ ਕਿ ਇਹ ਬੰਦੇ ਛੱਡੇ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਉਹ ਬਿਆਨ ਮੇਰੇ ਕੋਲ ਪਿਆ ਹੈ, ਪੂਰੀ ਕਾਂਗਰਸ ਪਾਰਟੀ ਸਰਕਾਰ ਨੇ ਦਿੱਤਾ ਸੀ ਕਿ ਇਹ ਬੰਦੇ ਛੱਡੇ ਜਾਣ। ਕੱਲ੍ਹ ਖਹਿਰਾ ਸਾਹਿਬ ਆਏ ਸਨ ਉਹਨਾਂ ਦੇ ਕਾਂਗਰਸ।
ਪਰ ਪੰਜਾਬ ਦੇ ਅੰਦਰ ਹਿੰਦੂ ਭਾਈਚਾਰੇ 'ਚ ਡਰ ਹੈਗਾ ਕਿ ਅੱਤਵਾਦੀ ਰਿਲੀਜ਼ ਹੋਣਗੇ, ਉਹ ਇਹ ਕਹਿ ਰਹੇ ਨੇ।
ਉਹ ਭਾਈ ਸਾਹਿਬ ਕਿਸੇ ਦੇ ਡਰ ਨਹੀਂ ਹੈਗਾ, ਐਵੇਂ ਅਫਵਾਹ ਏਜੰਸੀਆਂ ਅਫਵਾਹਾਂ ਫੈਲਾ ਰਹੀਆਂ ਨੇ। ਅੱਜ ਵੀ ਏਜੰਸੀਆਂ ਨੇ ਅਫਵਾਹ ਬਣਾਈ ਹੈ ਤੇ ਐਵੇਂ ਏਜੰਸੀਆਂ ਅਫਵਾਹ ਫੈਲਾਉਂਦੀਆਂ ਨੇ। ਹਿੰਦੂ ਲੋਕ ਸਗੋਂ ਚਾਹੁੰਦੇ ਨੇ ਕਿ ਇਹ ਬੰਦੇ ਛੁੱਟ ਜਾਣ, ਜਿਹੜੇ ਯਾਰ ਪਚਾਸੀ ਸਾਲ ਦੇ ਬੁੱਢੇ ਹੋ ਗਏ ਨੇ, ਉਹਨਾਂ ਕੀ ਅੱਤਵਾਦ ਫੈਲਾਉਣਾ ਉਹਨਾਂ, ਹੈ ਨਾ?
ਹੂੰ ਪਰ ਵੀਹ ਸਾਲ ਪਹਿਲਾਂ, ਤੀਹ ਸਾਲ ਪਹਿਲਾਂ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਇੱਕ ਫਿਰਕਾ ਪ੍ਰਸਤੀ ਖੜੀ ਹੋਈ, ਹਿੰਦੂ ਵਰਸਸ ਸਿੱਖ ਹੋਇਆ, ਤੁਹਾਨੂੰ ਲੱਗਦਾ ਨਹੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਦੁਬਾਰਾ ਉਹ ਚੀਜ਼ਾਂ ਖੜੀਆਂ ਹੋਣਗੀਆਂ?
ਕੁਛ ਨਹੀਂ ਹੁੰਦਾ। ਜੇ ਅਸੀਂ ਕਿਸੇ ਬੰਦੇ ਨੂੰ ਆਪਣੇ ਘਰ ਰਹਿਣ ਦਾ ਸਮਾਂ ਦਿਆਂਗੇ, ਆਪਣੇ ਪਰਿਵਾਰ ਦੇ ਵਿੱਚ ਉਲਝ ਜਾਏਗਾ ਤੇ ਉਹਦੀ ਇਹੋ ਜਿਹੀ ਸਥਿਤੀ ਨਹੀਂ ਰਹਿੰਦੀ ਬੰਦੇ ਦੀ, ਜਦੋਂ ਪਰਿਵਾਰ ਦੇ ਵਿੱਚ ਉਲਝ ਜਾਂਦਾ। ਨਾਲੇ ਹੁਣ ਕੋਈ ਇੱਦਾਂ ਦੀ ਕਿਸੇ ਦੇ ਅੰਦਰ ਭਾਵਨਾ ਨਹੀਂ, ਇਹ ਵੀ ਉਦੋਂ ਭੜਕਾਊ ਲੋਕਾਂ ਨੇ ਭੜਕਾ ਕੇ ਬਿਆਨ ਦੇ ਕੇ ਨੁਕਸਾਨ ਹੋਇਆ ਜੋ ਵੀ ਹੋਇਆ ਪੰਜਾਬ ਦਾ।
ਤੁਸੀਂ ਹਿੰਦੂ ਸਿੱਖ ਏਕਤਾ ਲਈ ਕੀ ਮੈਸੇਜ ਦਿੰਦੇ ਹੋ?
ਮੈਂ ਤੇ ਇਹ ਹੁਣ ਤੁਹਾਨੂੰ ਮੈਸੇਜ ਦੇਣ ਦੀ ਲੋੜ ਹੀ ਨਹੀਂ। ਮੈਂ ਅੱਜ ਵੀ ਹਿੰਦੂ ਸਿੱਖ ਏਕਤਾ ਦੀ ਜਿਹੜੀ ਆ ਉਹਦੀ ਇੱਥੇ ਜਿੰਨੇ ਵੀ ਹਿੰਦੂ ਲੋਕ ਨੇ ਕੈਦੀ ਉਹਨਾਂ ਦੀ ਵੀ ਰਿਹਾਈ ਦੀ ਮੰਗ ਕਰ ਰਿਹਾ, ਜਿੰਨੇ ਸਿੱਖ ਲੋਕ ਨੇ ਉਹਨਾਂ ਦੀ ਮੰਗ ਕਰ ਰਿਹਾ, ਮੁਸਲਮਾਨਾਂ ਦੀ ਮੰਗ ਕਰਦਾ, ਈਸਾਈਆਂ ਦੀ ਮੰਗ ਕਰਦਾ। ਅਸੀਂ ਤਾਂ ਸਿੱਧੀ ਗੱਲ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਦਾ ਮੈਂ।
ਤਾਂ ਤੁਹਾਨੂੰ ਕਿਉਂ ਨਹੀਂ ਲੱਗਦਾ ਕਿ ਤੁਸੀਂ ਆਪਦਾ ਜਿਹੜੀ ਇਹ ਹੜਤਾਲ ਹੈ ਛੱਡ ਦੇਵੋ, ਕਿਉਂਕਿ ਇਹਦਾ ਕੋਈ ਮਤਲਬ ਨਹੀਂ ਰਿਹਾ?
ਕੋਈ ਗੱਲ ਨਹੀਂ, ਮਤਲਬ ਤੇ ਹੈਗਾ ਨਾ ਇਹਦਾ। ਕਦੋਂ ਕਹਤਾ ਰਾਜਨਾਥ ਨੇ ਵੀ ਨਹੀਂ ਛੱਡ ਸਕਦੇ,
ਅੱਜ ਅੱਜ ਹੀ ਕਿਹਾ ਦਿੱਲੀ ਦੇ ਅੰਦਰ, ਅੱਜ ਕਿਹਾ ਕਿ ਨਹੀਂ ਛੱਡ ਸਕਦੇ ਅਸੀਂ।
ਜਵਾਬ ਦੇਤਾ ਉਹਨੇ, ਅੱਛਾ ਨਹੀਂ ਛੱਡ ਸਕਦੇ,
ਹੂੰ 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 ਸੁਪਰੀਮ ਕੋਰਟ ਵੀ ਕਹਿ ਰਹੀ ਹੈ, ਰਾਜਨਾਥ ਵੀ ਕਹਿ ਰਿਹਾ, ਕਿਉਂਕਿ ਮੋਦੀ ਸਰਕਾਰ ਦੀ ਤੁਸੀਂ ਪ੍ਰਸ਼ੰਸਾ ਕਰਦੇ ਹੋ, ਮੋਦੀ ਸਰਕਾਰ ਨੇ ਵੀ ਕਹਿਤਾ ਕਿ ਨਹੀਂ ਛੱਡ ਸਕਦੇ।
ਨਹੀਂ ਕੋਈ ਗੱਲ ਨਹੀਂ, ਨਾ ਛੱਡਣ।
ਆਪਾਂ ਨਹੀਂ ਕਹਿੰਦੇ ਛੱਡੋ।
ਫਿਰ ਤੁਹਾਨੂੰ ਲੱਗਦਾ ਨਹੀਂ ਕਾਨੂੰਨੀ ਰਾਹ ਅਖਤਿਆਰ ਕੀਤਾ ਜਾਵੇ?
ਹਾਂ, ਕਾਨੂੰਨ ਕਾਨੂੰਨੀ ਰਾਹ ਤੋਂ ਅਸੀਂ ਤੰਗ ਹੋ ਗਏ ਹਾਂ ਪਹਿਲਾਂ ਅਖਤਿਆਰ ਕਰ ਕਰਕੇ, ਸਭ ਜਗ੍ਹਾ ਜਾ ਚੁੱਕੇ ਹਾਂ।
ਕਾਨੂੰਨੀ ਰਾਹ ਅਖਤਿਆਰ ਕੀਤਾ ਜਾਵੇ। ਪਰ ਪਹਿਲਾਂ ਤਾਂ ਰਾਹ ਹੋਰ ਵੀ ਰਹੇ ਨੇ, ਪਹਿਲਾਂ ਤਾਂ ਕਾਨੂੰਨੀ ਰਾਹ ਤੋਂ ਬਿਨਾਂ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਹੋਰ ਤਰ੍ਹਾਂ ਦੀਆਂ ਗੱਲਾਂ ਹੋਈਆਂ। ਤੁਹਾਨੂੰ ਲੱਗਦਾ ਨਹੀਂਗਾ ਕਿ ਕਾਨੂੰਨ ਹੀ, ਅਗਰ ਤੁਸੀਂ ਮੰਨਦੇ ਹੋ ਕਿ ਲੋਕਤੰਤਰ ਤੇ ਕਾਨੂੰਨ ਸਭ ਤੋਂ ਵੱਡੀ ਗੱਲ ਹੁੰਦੀ ਆ?
ਭਾਈ ਸਾਹਿਬ ਜੀ, ਜਿਹੜਾ ਬਾਦਲ ਕਹਿੰਦਾ ਹੈ ਨਹੀਂ, ਉਹ ਤਾਂ ਪੰਜਾਬ ਸਰਕਾਰ ਤੋਂ, ਤੁਹਾਨੂੰ ਦੱਸਿਆ ਚੰਡੀਗੜ੍ਹ ਤਿੰਨ ਬੰਦੇ ਨੇ ਬੰਦ ਹੈ ਨਾ ਬੁੜੈਲ ਜੇਲ੍ਹ 'ਚ, ਅਤੇ ਪੰਜਾਬ ਸਰਕਾਰ ਤੋਂ ਹੀ ਉਹ ਯਾਰ ਪੰਜਾਬ ਸਰਕਾਰ ਤੋਂ ਮੰਗਿਆ ਜਵਾਬ ਉਹਨਾਂ ਨੇ, ਅਤੇ ਪੰਜਾਬ ਸਰਕਾਰ ਹਾਈ ਕੋਰਟ ਨੂੰ ਜਵਾਬ ਹੀ ਨਹੀਂ ਦੇ ਰਹੀ, ਹਾਂ ਨਾ ਨਹੀਂ ਦੱਸ ਰਹੀ।
ਨਹੀਂ, ਉਹ ਕਹਿੰਦੇ ਯੂਟੀ ਦੀ ਕਸਟਡੀ 'ਚ ਨੇ, ਉਹ ਚੰਡੀਗੜ੍ਹ ਦੀ ਕਸਟਡੀ 'ਚ ਨੇ। ਹੂੰ
ਯੂਟੀ ਦੀ ਤਾਂ ਗੱਲ ਹੀ ਨਹੀਂ ਹੈਗੀ।
ਹੂੰ
ਯੂਟੀ ਤੋਂ ਵੀ ਮੰਗਿਆ, ਪੰਜਾਬ ਸਰਕਾਰ ਤੋਂ ਵੀ ਮੰਗਿਆ।
ਹੂੰ ਹੁਣ ਅਗਲਾ ਪ੍ਰੋਗਰਾਮ ਕੀ ਹੈਗਾ?
ਮੈਂ ਬੈਠਾ
ਕਾਨੂੰਨ ਦੇ ਵੱਲ ਨਹੀਂ ਜਾਓਗੇ, ਕੋਰਟ ਦੇ ਅੰਦਰ ਸੁਪਰੀਮ ਕੋਰਟ ਦਾ ਰੁਖ ਕਰੋਗੇ ਜਾਂ ਕਿਸੇ ਇਸ ਤਰ੍ਹਾਂ ਦਾ ਨਹੀਂ ਹੋ ਸਕਦਾ, ਹੜਤਾਲ ਹੀ ਜਾਰੀ ਰੱਖੋਗੇ?
ਨਹੀਂ, ਮੈਂ ਤੇ ਜਿਹੜਾ ਕੰਮ ਕਰ ਰਿਹਾ ਇਹੀ ਕਰਾਂਗਾ, ਬਾਕੀ ਜਿਨ੍ਹਾਂ ਦੀ ਕੋਈ ਹੋਰ ਕੋਈ ਜੋ ਮਰਜ਼ੀ ਕਰਦਾ ਰਹੇ ਆਪਣੀ ਮਰਜ਼ੀ ਨਾਲ।
ਇਸ ਤੋਂ ਅੱਗੇ ਕੋਈ ਰਾਹ ਨਹੀਂ।
ਨਾ ਮੇਰਾ ਕੋਈ ਹੋਰ ਰਸਤਾ ਹੀ ਨਹੀਂ ਹੈਗਾ।
ਜੇ ਹੜਤਾਲ ਨਾਲ ਨਹੀਂ ਮਿਲਦਾ ਰਾਈਟ, ਫਿਰ ਕੀ ਕਰੋਗੇ?
ਮਰਾਂਗਾ, ਅਰਦਾਸ ਪੂਰੀ ਕਰਾਂਗਾ ਆਪਣੀ। ਕਹਿ ਤਾ ਨਾ ਮਰਾਂਗਾ ਤੇ ਮਰਾਂਗਾ ਹੀ। ਮੈਨੂੰ ਪਹਿਲਾਂ ਹੀ ਪਤਾ ਜਦੋਂ ਬੈਠਾ ਵੀ ਮਰਾਂਗਾ ਹੀ।
ਅਗਲੇ ਦਿਨਾਂ 'ਚ ਕੋਈ ਹੋਰ ਤਰੀਕਾ?
ਕੋਈ ਤਰੀਕਾ ਨਹੀਂ ਹੋਰ ਮੇਰਾ। ਹੜਤਾਲ ਮੇਰੀ ਜਾਰੀ ਰਹੇਗੀ ਜੋ ਕਾਨੂੰਨ ਤੇ।
ਕਾਨੂੰਨ ਤੇ ਵਿਸ਼ਵਾਸ ਨਹੀਂ ਰਿਹਾ।
ਹੁਣ ਜੇ ਤੁਸੀਂ ਕਹਿ ਰਹੇ ਵੀ ਅਗਲੇ ਕਹਿੰਦੇ ਨਹੀਂ ਛੱਡਦੇ, ਤਾਂ ਕੀ ਵਿਸ਼ਵਾਸ ਰਹਿ ਗਿਆ ਫਿਰ? ਇੱਕ ਬੰਦੇ ਕਹਿ ਤਾ ਵੀ ਨਹੀਂ ਛੱਡਦੇ ਤੇ ਵਿਸ਼ਵਾਸ ਹੁਣ ਕੀ, ਦੁਬਾਰਾ ਕੀ ਵਿਸ਼ਵਾਸ ਕਰੀਏ ਉੱਤੇ?
A B P Sanjha, ਤੁਹਾਨੂੰ ਰੱਖੇ ਅੱਗੇ।